ਹਰ ਕੋਈ ਕਹਿੰਦਾ ਕਿ ਗੈਸਟ੍ਰਿਕ ਪ੍ਰੋਬਲਮ ਜਿਹੜੀ ਆ, ਬਲੋਟਿੰਗ ਦੀ ਪ੍ਰੋਬਲਮ ਜਿਹੜੀ ਆ, ਉਹ ਇੱਕਦਮ ਖਤਮ ਹੋ ਜੇ। ਸਰ, ਜਦੋਂ ਸਾਨੂੰ ਬਲੋਟਿੰਗ ਹੁੰਦੀ ਆ ਤਾਂ ਕਈ ਜਗ੍ਹਾ ਬੈਠਣਾ ਮੁਸ਼ਕਲ ਹੋ ਜਾਂਦਾ, ਡਕਾਰ ਆਉਂਦੇ ਆ ਖੱਟੇ ਖੱਟੇ, ਕਈਆਂ ਦੇ ਤਾਂ ਡਕਾਰ ਇਹੋ ਜਿਹੇ ਆਉਂਦੇ ਆ ਕਿ ਗੁਆਂਢੀ ਵੀ ਉੱਠ ਜਾਂਦਾ ਰਾਤ ਨੂੰ ਵੀ ਇਹ ਕੀ ਹੋ ਗਿਆ, ਮਤਲਬ ਐਡੇ ਐਡੇ ਡਕਾਰ। ਇਹ ਕੋਈ ਕਿਸੇ ਦੀ ਮਜਬੂਰੀ ਹੁੰਦੀ ਹੈ, ਇਹ ਨਹੀਂ ਕਿ ਉਹ ਇੱਦਾਂ ਆਉਂਦੇ ਆ। ਉਹ ਜਿਹੜੀਆਂ ਇਹ ਬਿਮਾਰੀਆਂ ਨੇ, ਇਹਨਾਂ ਨੂੰ ਠੀਕ ਕਰਨਾ ਚਾਹੀਦਾ। ਉਹਦੇ ਵਾਸਤੇ ਥੋੜ੍ਹਾ ਜਿਹਾ ਕੇਅਰ ਕਰੋ ਆਪਣੀ। ਇਹ ਪੇਟ ਦੇ ਵਿੱਚ ਜਦੋਂ ਪ੍ਰੋਬਲਮ ਹੁੰਦੀ ਆ ਤਾਂ ਪੂਰਾ ਸਰੀਰ ਡਿਸਟਰਬ ਹੋ ਜਾਂਦਾ, ਨਾ ਕੁਛ ਚੰਗਾ ਲੱਗਦਾ, ਨਾ ਕੁਛ ਖਾਣ ਨੂੰ ਜੀਅ ਕਰਦਾ। ਜਿੱਡੇ ਮਰਜ਼ੀ ਮਹਿੰਗੇ ਤੋਂ ਮਹਿੰਗੇ ਮਾਲ ਦੇ ਵਿੱਚ ਚਲੇ ਜਾਓ, ਤੁਹਾਨੂੰ ਉਹ ਮਾਲ ਵੀ ਜੰਗਲ ਨਾਲੋਂ ਜ਼ਿਆਦਾ ਬੁਰਾ ਲੱਗਣਾ। ਤੁਸੀਂ ਕਹੋਗੇ ਇੰਨੀ ਜਲਣ ਹੋ ਰਹੀ ਸੀ, ਉਲਟੀ ਆ ਰਹੀ ਸੀ, ਗੁੱਸਾ ਚੜ੍ਹ ਰਿਹਾ ਸੀ, ਚਿੜਚਿੜਾਪਨ ਹੋਇਆ ਪਿਆ ਸੀ, ਤਾਂ ਤੁਸੀਂ ਇਹਦੀਆਂ 5-7 ਬੂੰਦਾਂ ਦਹੀਂ 'ਚ ਪਾ ਲਓ, 2-3 ਚਮਚ ਦਹੀਂ ਦੇ ਵਿੱਚ ਘੋਲ ਕੇ ਪੀ ਲਓ ਤੇ ਤੁਸੀਂ ਦੇਖੋਗੇ ਬਈ ਕਮਾਲ ਹੀ ਹੋ ਗਿਆ।
ਖੱਟੇ ਡੱਕਾਰ, ਗੈਸ, ਐਸੀਡਿਟੀ, ਜਲਨ ਫੀਲ ਹੋਣਾ ਜਾਂ ਫਿਰ ਪਾਚਨ ਕਿਰਿਆ ਦੇ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ, ਖਾਧਾ ਪੀਤਾ ਜਲਦੀ ਹਜ਼ਮ ਨਹੀਂ ਹੋ ਰਿਹਾ, ਪੇਟ ਵਿੱਚ ਉਫਾਰਾ ਹੋਇਆ ਰਹਿੰਦਾ ਹੈ, ਅਜਿਹੀ ਪ੍ਰੋਬਲਮ ਹੈ ਤਾਂ ਅੱਜ ਉਸੇ ਦਾ ਹੱਲ ਤੁਹਾਨੂੰ ਦੇਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰ ਸਮਝ ਲਓ ਕਿ ਅਸੀਂ ਆਪਣੀ ਡੇਲੀ ਜਿਹੜੀ ਡਾਈਟ ਹੈ ਉਹ ਬੈਲੈਂਸ ਡਾਈਟ ਲੈਣੀ ਹੈ। ਤੇ ਬੈਲੈਂਸ ਡਾਈਟ ਕਿਵੇਂ ਹੁੰਦੀ ਹੈ? ਜੇਕਰ ਅਸੀਂ ਫਾਈਬਰ ਵੀ ਚੰਗੀ ਮਾਤਰਾ ਦੇ ਵਿੱਚ ਲੈ ਰਹੇ ਹਾਂ, ਪ੍ਰੋਟੀਨ ਚੰਗੀ ਮਾਤਰਾ ਵਿੱਚ ਹੈ, ਫੈਟਸ ਹੈ, ਕਾਰਬਸ ਹੈ, ਔਰ ਜੋ ਕੁਝ ਵੀ ਖਾਂਦੇ ਹਾਂ ਉਹ ਚੰਗੀ ਤਰ੍ਹਾਂ ਹਜ਼ਮ ਤਾਂ ਹੀ ਹੋਏਗਾ ਜੇਕਰ ਅਸੀਂ ਫਾਈਬਰ ਜ਼ਰੂਰ ਆਪਣੀ ਡਾਈਟ ਵਿੱਚ ਸ਼ਾਮਲ ਕਰਾਂਗੇ। ਸੋ ਗਲਤੀ ਇਹੀ ਹੁੰਦੀ ਹੈ ਕਿ ਬਹੁਤ ਚੀਜ਼ਾਂ ਅਸੀਂ ਖਾਂਦੇ ਹਾਂ, ਲੇਕਿਨ ਫਾਈਬਰ ਦੀ ਕਮੀ ਕਰਕੇ ਤੁਹਾਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਅੱਗੇ ਚੱਲ ਕੇ ਐਸੀਡਿਟੀ ਜਾਂ ਹੋਰ ਕਬਜ਼ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ ਬਹੁਤ ਸਾਰੇ ਲੋਕਾਂ ਨੂੰ ਅੱਜ ਕੱਲ੍ਹ। ਸੋ ਅੱਜ ਦੀ ਵੀਡੀਓ ਇਸੇ ਦੇ ਉੱਪਰ ਆਧਾਰਿਤ ਹੈ ਕਿਉਂਕਿ ਬਹੁਤ ਸਾਰੇ ਸਵਾਲ ਆਏ ਹੋਏ ਨੇ, ਬਹੁਤ ਸਾਰੇ ਲੋਕਾਂ ਨੂੰ ਇਸੇ ਤਰ੍ਹਾਂ ਦੀ ਦਿੱਕਤ ਹੈ ਕਿ ਖਾਧਾ ਪੀਤਾ ਸਹੀ ਢੰਗ ਨਾਲ ਹਜ਼ਮ ਨਹੀਂ ਹੁੰਦਾ, ਖਾਣ ਪੀਣ ਤੋਂ ਕਿੰਨੇ ਚਿਰ ਤੱਕ ਵੀ ਪੇਟ ਭਾਰਾ ਹੀ ਬਣਿਆ ਰਹਿੰਦਾ ਹੈ, ਉਫਾਰਾ ਟਾਈਪ ਫੀਲ ਹੁੰਦਾ ਹੈ, ਕੀ ਕੀਤਾ ਜਾਏ? ਕਰਨਾ ਸਭ ਤੋਂ ਪਹਿਲਾਂ ਹੈ ਕਿ ਤੁਸੀਂ ਆਪਣਾ ਰੋਜ਼ਾਨਾ ਦੀ ਆਦਤਾਂ ਨੂੰ ਸਹੀ ਕਰੋ। ਦਿਨ ਦੇ ਵਿੱਚ ਪਾਣੀ ਚੰਗੀ ਮਾਤਰਾ ਵਿੱਚ ਜ਼ਰੂਰ ਪੀਓ, ਦਿਨ 'ਚ 7-8 ਗਲਾਸ ਥੋੜ੍ਹੀ ਥੋੜ੍ਹੀ ਦੇਰ ਬਾਅਦ ਪੀਂਦੇ ਰਹੋ ਤਾਂ ਕਿ ਬਾਡੀ ਹਾਈਡਰੇਟ ਵੀ ਰਵੇ, ਤੁਹਾਡਾ ਖਾਧਾ ਪੀਤਾ ਜਿਹੜਾ ਹੈ ਉਹ ਚੰਗੀ ਤਰ੍ਹਾਂ ਨਾਲ ਡਾਈਜੈਸਟ ਹੋ ਸਕੇ। ਸੋ ਖਾਣੇ ਤੋਂ ਬਾਅਦ ਤੁਸੀਂ ਸੌਂਫ ਦਾ ਸੇਵਨ ਵੀ ਜ਼ਰੂਰ ਕਰ ਸਕਦੇ ਹੋ। ਥੋੜ੍ਹੀ ਸੈਰ ਜੋ ਹੈ ਖਾਣੇ ਤੋਂ ਬਾਅਦ ਘੰਟੇ ਡੇਢ ਘੰਟੇ ਬਾਅਦ ਹਲਕੀ ਫੁਲਕੀ ਸੈਰ ਵੀ ਤੁਸੀਂ ਜ਼ਰੂਰ ਕਰੋ। ਔਰ ਜੋ ਮੈਂ ਗੱਲ ਫਾਈਬਰ ਦੀ ਕਰਦੀ ਹਾਂ, ਮੈਂ ਹਮੇਸ਼ਾ ਹੀ ਇਹ ਗੱਲ ਕਰਦੀ ਹਾਂ ਤਾਂ ਕਿ ਤੁਸੀਂ ਸਮਝ ਸਕੋ ਕਿ ਖਾਣੇ ਤੋਂ ਪਹਿਲਾਂ ਅਸੀਂ ਜੋ ਹੈ ਸਲਾਦ ਖਾਈਏ ਚੰਗੀ ਮਾਤਰਾ ਦੇ ਵਿੱਚ, ਜਿਸ ਦੇ ਨਾਲ ਸਾਡਾ ਖਾਧਾ ਪੀਤਾ ਸਹੀ ਢੰਗ ਨਾਲ ਹਜ਼ਮ ਹੋਏਗਾ, ਨਾ ਐਸੀਡਿਟੀ ਦੀ ਪ੍ਰੋਬਲਮ ਹੋਏਗੀ, ਨਾ ਖੱਟੇ ਡਕਾਰ ਦੀ ਪ੍ਰੋਬਲਮ ਹੋਏਗੀ, ਔਰ ਤੁਹਾਨੂੰ ਭੁੱਖ ਵੀ ਤੁਸੀਂ ਦੇਖਣਾ ਬਹੁਤ ਚੰਗੇ ਢੰਗ ਨਾਲ ਭੁੱਖ ਵੀ ਫੀਲ ਹੋਏਗੀ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਸਿਰਫ ਟਾਈਮ ਦੇ ਹਿਸਾਬ ਦੇ ਨਾਲ ਖਾਣਾ ਖਾ ਲੈਂਦੇ ਨੇ। ਸੋ ਚੰਗੀ ਭੁੱਖ ਨੂੰ ਅਗਰ ਫੀਲ ਕਰਨਾ ਚਾਹੁੰਦੇ ਹੋ ਤਾਂ ਸਲਾਦ ਖਾਣ ਦੀ ਆਦਤ ਤੁਸੀਂ ਜ਼ਰੂਰ ਪਾ ਲਓ। ਤੇ ਹੁਣ ਅੱਗੋਂ ਇੱਕ ਹੋਰ ਅੱਛੀ ਚੀਜ਼ ਬਿਲ, ਜੋ ਅਸੀਂ ਬਿਲ ਦਾ ਫਲ ਹੁੰਦਾ ਹੈ, ਬਿਲ ਸ਼ੇਕ ਅਸੀਂ ਗਰਮੀਆਂ ਦੇ ਵਿੱਚ ਪੀਂਦੇ ਹਾਂ। ਸੋ ਬਿਲ ਜੋ ਹੈ ਸਾਡੇ ਲੀਵਰ ਦੇ ਲਈ, ਸਾਡੇ ਡਾਈਜੈਸ਼ਨ ਦੇ ਲਈ ਇੱਕ ਬਹੁਤ ਹੀ ਅੱਛਾ ਫਰੂਟ ਹੈ, ਇੱਕ ਬਹੁਤ ਵਧੀਆ ਵਰਦਾਨ ਅਸੀਂ ਕਹਿ ਸਕਦੇ ਹਾਂ। ਆਯੁਰਵੇਦ ਦੇ ਵਿੱਚ ਤਾਂ ਇਸ ਨੂੰ ਵਰਤਿਆ ਹੀ ਜਾਂਦਾ ਹੈ ਵੱਖ-ਵੱਖ ਤਰੀਕੇ ਨਾਲ ਅਲੱਗ-ਅਲੱਗ ਬਿਮਾਰੀਆਂ ਦੇ ਇਲਾਜ ਦੇ ਲਈ। ਸੋ ਤੁਸੀਂ ਹੁਣ ਗਰਮੀਆਂ ਦੇ ਵਿੱਚ ਹੀ ਇਹ ਫਰੂਟ ਮਿਲਦਾ ਹੈ, ਸੋ ਤੁਹਾਨੂੰ ਬਿੱਲ ਮਿਲੇ, ਤੁਸੀਂ ਬਿੱਲ ਜੋ ਹੈ ਘਰ ਲੈ ਕੇ ਆਓ, ਉਸਦੇ ਪਲਪ ਦੇ ਵਿੱਚੋਂ ਖੁਦ ਜੂਸ ਬਣਾਓ, ਪੀਓਗੇ ਅਗਰ ਤੁਸੀਂ, ਤੁਹਾਨੂੰ ਕੋਈ ਵੀ ਡਾਈਜੈਸ਼ਨ ਦੀ ਪ੍ਰੋਬਲਮ ਹੈ, ਲਿਵਰ ਨੂੰ ਲੈ ਕੇ ਕੋਈ ਦਿੱਕਤ ਹੈ, ਤੁਸੀਂ ਦੇਖੋਗੇ ਤੁਹਾਨੂੰ ਬਹੁਤ ਹੀ ਫਾਇਦਾ ਮਿਲ ਰਿਹਾ। ਪਰ ਉਸ ਤੋਂ ਅੱਗੇ ਅਗਰ ਆ ਜਾਈਏ, ਗੱਲ ਕਰੀਏ ਕਿ ਪਾਚਨ ਨੂੰ ਲੈ ਕੇ ਪ੍ਰੋਬਲਮ ਹੈ, ਖੱਟੇ ਡਕਾਰ, ਐਸੀਡਿਟੀ ਦੀ ਜੋ ਅਸੀਂ ਗੱਲ ਕੀਤੀ ਹੈ, ਅਗਰ ਪ੍ਰੋਬਲਮ ਬਹੁਤ ਹੀ ਜ਼ਿਆਦਾ ਵੱਧ ਚੁੱਕੀ ਹੈ ਤੇ ਤੁਸੀਂ ਕੋਈ ਵਧੀਆ ਟ੍ਰੀਟਮੈਂਟ, ਇਲਾਜ ਚਾਹੁੰਦੇ ਹੋ ਆਯੁਰਵੇਦ ਦੇ ਵਿੱਚ, ਤਾਂ ਅੱਜ ਦੀ ਵੀਡੀਓ ਵਿੱਚ ਉਹੀ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਕਿਵੇਂ ਆਯੁਰਵੇਦ ਦੇ ਵਿੱਚ ਕਿਹੜੀਆਂ ਔਸ਼ਧੀਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ ਔਰ ਤੁਹਾਡੀ ਇਸ ਪਰੇਸ਼ਾਨੀ ਤੋਂ, ਕਿਉਂਕਿ ਕਈਆਂ ਨੂੰ ਤਾਂ ਸਾਲਾਂ ਸਾਲਾਂ ਤੋਂ ਹੀ ਇਹ ਪਰੇਸ਼ਾਨੀ ਲਗਾਤਾਰ ਚੱਲ ਰਹੀ ਹੈ, ਕੋਈ ਸੋਲੂਸ਼ਨ ਨਹੀਂ ਮਿਲਦਾ, ਤਾਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸੋਲੂਸ਼ਨ ਜ਼ਰੂਰ ਮਿਲਣ ਜਾ ਰਿਹਾ ਹੈ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur, ਤੇ ਅੱਜ ਇਹ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਵੈਦਬਾਨ ਆਯੁਰਵੈਦ ਦੇ MD mister Subhash Goyal ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਐਸੀਡਿਟੀ, ਡਾਈਜੈਸ਼ਨ, ਪਾਚਨ ਕਿਰਿਆ, ਪੇਟ ਜਿਹੜਾ ਹੈਗਾ ਸਾਡਾ, ਇਹ ਪੇਟ ਦੇ ਵਿੱਚ ਜਦੋਂ ਪ੍ਰੋਬਲਮ ਹੁੰਦੀ ਆ ਤਾਂ ਪੂਰਾ ਸਰੀਰ ਡਿਸਟਰਬ ਹੋ ਜਾਂਦਾ, ਨਾ ਕੁਛ ਚੰਗਾ ਲੱਗਦਾ, ਨਾ ਕੁਛ ਖਾਣ ਨੂੰ ਜੀ ਕਰਦਾ। ਜਿੱਡੇ ਮਰਜ਼ੀ ਮਹਿੰਗੇ ਤੋਂ ਮਹਿੰਗੇ ਮਾਲ ਦੇ ਵਿੱਚ ਚਲੇ ਜਾਓ, ਤੁਹਾਨੂੰ ਉਹ ਮਾਲ ਵੀ ਜੰਗਲ ਨਾਲੋਂ ਜ਼ਿਆਦਾ ਬੁਰਾ ਲੱਗਣ ਲੱਗ ਜਾਂਦਾ। ਕਿਉਂ? ਜਦੋਂ ਪੇਟ 'ਚ ਕੋਈ ਜਿਵੇਂ ਐਸੀਡਿਟੀ ਜਦੋਂ ਬਣਦੀ ਆ ਤਾਂ ਉਹ ਇੰਨੀ ਜ਼ਿਆਦਾ ਜਲਣ ਪੈਦਾ ਹੁੰਦੀ ਹੈ ਅੰਦਰ, ਤਾਂ ਇਨਸਾਨ ਜਿਹੜਾ ਹੈਗਾ ਪਰੇਸ਼ਾਨ ਹੋ ਜਾਂਦਾ। ਔਰ ਐਸੀਡਿਟੀ ਵਾਸਤੇ ਸਭ ਤੋਂ ਬੈਸਟ ਮੈਂ ਤੁਹਾਨੂੰ ਦੱਸ ਦਿੰਦਾ, ਉਹ ਹੈਗਾ ਵੈਦਵਾਨ। ਵੈਦਵਾਨ ਕੀ? ਵੈਦਵਾਨ ਦਾ ਸਭ ਤੋਂ ਵਧੀਆ ਪ੍ਰੋਡਕਟ ਹੈ ਹਜ਼ਮ ਅੰਮ੍ਰਿਤ, HZAM, ਹਜ਼ਮ ਅੰਮ੍ਰਿਤ। ਇਹ ਜਿਹੜਾ ਟੈਬਲੇਟ ਆ, ਛੋਟੇ ਛੋਟੀਆਂ ਇਹ ਗੋਲੀਆਂ ਨੇ, ਇਹਨਾਂ ਨੂੰ ਅਸੀਂ ਦਿੰਦੇ ਹਾਂ ਕਿ ਖਾਣਾ ਖਾਣ ਤੋਂ ਬਾਅਦ ਇਹਨਾਂ ਨੂੰ ਚੂਸ ਲਓ। ਔਰ ਇਹ ਮਾਮੂਲੀ ਗੋਲੀ ਨਹੀਂ ਹੈ, ਜੇ ਤੁਸੀਂ ਕਹੋ ਵੀ ਉਹ ਜਿੱਦਾਂ ਬੱਚੇ ਖਾ ਲੈਂਦੇ ਆ ਕੋਈ ਵੀ ਗੋਲੀ ਚੂਰਨ ਦੀ, ਉਹ ਨਹੀਂ ਹੈ। ਇਹ ਇੱਕ ਮਤਲਬ HZAM ਹਜ਼ਮ ਅੰਮ੍ਰਿਤ ਇੱਕ ਗੋਲੀ ਹੈ, ਇਹ ਵਾਕਈ ਅੰਮ੍ਰਿਤ ਸਮਾਨ ਆ। ਇਹਦਾ ਮਤਲਬ ਇਹ ਨਹੀਂ ਹੈ ਕਿ 2 ਮਿੰਟ ਲਈ ਕੰਮ ਕੀਤਾ ਫੇਰ ਖਾਣੀ ਪਊ। ਇਹਨੂੰ ਜੇ ਤੁਸੀਂ ਰੈਗੂਲਰ ਲੈਂਦੇ ਹੋ ਤਾਂ ਤੁਸੀਂ ਇਹ ਦੇਖੋਗੇ ਕਿ ਪੇਟ ਦਾ ਪਾਚਨ ਕਿਰਿਆ ਬਿਲਕੁਲ ਠੀਕ ਹੋਊਗੀ ਔਰ ਪਰਮਾਨੈਂਟ ਕਿਉਰ। ਹਰ ਕੋਈ ਕਹਿੰਦਾ ਕਿ ਗੈਸਟ੍ਰਿਕ ਪ੍ਰੋਬਲਮ ਜਿਹੜੀ ਹੈ, ਬਲੋਟਿੰਗ ਦੀ ਪ੍ਰੋਬਲਮ ਜਿਹੜੀ ਆ, ਉਹ ਇੱਕਦਮ ਖਤਮ ਹੋ ਜਾਏ। ਸਰ, ਜਦੋਂ ਸਾਨੂੰ ਬਲੋਟਿੰਗ ਹੁੰਦੀ ਆ ਤਾਂ ਕਈ ਜਗ੍ਹਾ ਬੈਠਣਾ ਮੁਸ਼ਕਲ ਹੋ ਜਾਂਦਾ, ਡਕਾਰ ਆਉਂਦੇ ਆ ਖੱਟੇ ਖੱਟੇ, ਕਈਆਂ ਦੇ ਤਾਂ ਡਕਾਰ ਇਹੋ ਜਿਹੇ ਆਉਂਦੇ ਆ ਕਿ ਗੁਆਂਢੀ ਵੀ ਉੱਠ ਜਾਂਦਾ ਰਾਤ ਨੂੰ ਵੀ ਇਹ ਕੀ ਹੋ ਗਿਆ, ਮਤਲਬ ਐਡੇ ਐਡੇ ਡਕਾਰ। ਇਹ ਕੋਈ ਕਿਸੇ ਦੀ ਮਜਬੂਰੀ ਹੁੰਦੀ ਹੈ, ਇਹ ਨਹੀਂ ਕਿ ਉਹ ਇੱਦਾਂ ਆਉਂਦੇ ਆ। ਉਹ ਜਿਹੜੀਆਂ ਇਹ ਬਿਮਾਰੀਆਂ ਨੇ ਇਹਨਾਂ ਨੂੰ ਠੀਕ ਕਰਨਾ ਚਾਹੀਦਾ, ਉਹਦੇ ਵਾਸਤੇ ਥੋੜ੍ਹਾ ਜਿਹਾ ਕੇਅਰ ਕਰੋ ਆਪਣੀ। ਵੈਦਵਾਨ ਕੰਪਨੀ ਨੇ ਬਣਾਇਆ ਇੱਕ ਤਾਂ LV ਅੰਮ੍ਰਿਤ, LB ਅੰਮ੍ਰਿਤ ਮਤਲਬ ਲੀਵਰ ਦਾ ਇੱਕ ਸਭ ਤੋਂ ਬੈਸਟ ਟੌਨਿਕ ਆ। ਇਸ ਤੋਂ ਉੱਪਰ ਲੀਵਰ ਦਾ ਕੋਈ ਟੌਨਿਕ ਨਹੀਂ, ਕਿਉਂਕਿ ਇਹ ਗ੍ਰੰਥ ਦੇ ਯੋਗ ਹੈ, ਗ੍ਰੰਥ ਦੇ ਥਰੂ ਬਣਿਆ ਹੋਇਆ। ਜਿਹੜਾ ਆਯੁਰਵੈਦਿਕ ਗ੍ਰੰਥ ਹੈ, ਅੱਜ ਤੋਂ 5000 ਸਾਲ ਕਹਿ ਲਓ, ਜ਼ਿਆਦਾ ਪੁਰਾਣਾ ਵੀ ਕਹਿ ਸਕਦੇ ਹਾਂ, ਉਹਨਾਂ ਗ੍ਰੰਥਾਂ ਦੀ ਬਿਨਾਂ, ਉਹਦੇ ਤੋਂ ਬਿਨਾਂ ਇਹ ਬਣਦੇ ਹੀ ਨਹੀਂ ਪ੍ਰੋਡਕਟ। ਦੋ ਹੀ ਪ੍ਰੋਡਕਟ ਸਾਡੇ ਗ੍ਰੰਥ ਦੀ ਦੇਣ ਆ ਔਰ ਇਹ ਮੈਂ ਤੁਹਾਨੂੰ ਪੇਸ਼ ਕਰਤੇ ਆ, HZM ਹਜ਼ਮ ਅੰਮ੍ਰਿਤ, ਦੂਜਾ ਅਸੀਂ ਦਿੱਤਾ LB ਅੰਮ੍ਰਿਤ। ਅਸੀਂ ਸਾਰੇ ਪ੍ਰੋਡਕਟ ਦੇ ਪਿੱਛੇ ਅੰਮ੍ਰਿਤ ਕਿਉਂ ਲਾਉਂਦੇ ਆ? ਕਿਉਂਕਿ ਇਹ ਜਿਹੜਾ ਸਰੀਰ ਹੈ, ਇਹਦੇ ਵਾਸਤੇ ਆਯੁਰਵੇਦ ਹੀ ਅੰਮ੍ਰਿਤ ਹੈ, ਇਸ ਕਰਕੇ। ਦੂਸਰਾ ਸਾਡਾ ਹੈਗਾ ਗ੍ਰੀਨ ਵਿਟਾ। ਇਹ ਗ੍ਰੀਨ ਵਿਟਾ ਜਿਹੜਾ ਹੈਗਾ, ਇਹਦਾ ਨਾਂ ਗ੍ਰੀਨ ਇਸ ਲਈ ਰੱਖਿਆ ਕਿ ਇਹ ਬਿਲਕੁਲ ਗ੍ਰੀਨ ਹੈ। ਵਿਟਾ ਇਸ ਲਈ ਦਿੱਤਾ ਕਿ ਇਹਦੇ ਵਿੱਚ ਸਾਰੇ ਵਿਟਾਮਿਨਸ ਜਿਹੜੇ ਨੇ, ਵਿਟਾਮਿਨਸ ਦੀ ਜਿਹੜੀ ਮਾਤਰਾ ਉਹ ਇਹ 'ਚ ਭਰਪੂਰ ਹੈ। ਔਰ ਇਹਦੇ ਸਿਰਫ 5-7 ਬੂੰਦਾਂ ਇੱਦਾਂ ਕਰਕੇ ਤੁਸੀਂ ਦਹੀਂ 'ਚ ਪਾ ਕੇ ਖਾਓਗੇ ਤਾਂ ਕਮਾਲ ਦਾ ਰਿਜ਼ਲਟ ਆਊਗਾ। ਤੁਸੀਂ ਕਹੋਗੇ ਇੰਨੀ ਜਲਣ ਹੋ ਰਹੀ ਸੀ, ਉਲਟੀ ਆ ਰਹੀ ਸੀ, ਗੁੱਸਾ ਚੜ੍ਹ ਰਿਹਾ ਸੀ, ਚਿੜਚਿੜਾਪਨ ਹੋਇਆ ਪਿਆ ਸੀ, ਤਾਂ ਤੁਸੀਂ ਇਹਦੀਆਂ 5-7 ਬੂੰਦਾਂ ਦਹੀਂ 'ਚ ਪਾ ਲਓ, 2-3 ਚਮਚ ਦਹੀਂ ਦੇ ਵਿੱਚ ਘੋਲ ਕੇ ਪੀ ਲਓ ਤੇ ਤੁਸੀਂ ਦੇਖੋਗੇ ਬਈ ਕਮਾਲ ਹੀ ਹੋ ਗਿਆ। ਤਾਂ ਇਹ ਪਾਚਨ ਕਿਰਿਆ ਵਾਸਤੇ ਸੀਗਾ, ਇਹ ਮੈਂ ਤੁਹਾਨੂੰ ਦੱਸਿਆ। ਇਹ ਹਜ਼ਮਾ ਠੀਕ ਕਰਨ ਵਾਸਤੇ ਤਿੰਨ ਚੀਜ਼ਾਂ ਦਾ ਮਿਸ਼ਰਣ ਹੈ। ਵੀਡੀਓ ਦੁਬਾਰਾ ਵਾਪਸ ਕਰਕੇ ਸੁਣ ਲਿਓ। ਔਰ ਇਹਨੂੰ ਲੈਣ ਵਾਸਤੇ ਤੁਸੀਂ ਜਾਣਾ ਕਿੱਥੇ ਆ? www.vaidwan.com ਤੇ ਜਾਣਾ, ਜਾਂ ਫਿਰ ਜਿਹੜਾ ਫੋਨ ਨੰਬਰ ਤੁਹਾਡੇ ਕੋਲ ਦਿੱਤਾ ਹੋਇਆ, ਇਸ ਫੋਨ ਨੰਬਰ ਤੇ ਜਾ ਕੇ ਤੁਸੀਂ ਇਹਨੂੰ ਪਰਚੇਜ਼ ਕਰ ਸਕਦੇ ਹੋ। ਔਰ ਤੁਸੀਂ ਇਹਨੂੰ ਕਿਤੋਂ ਵੀ ਲੈਣਾ ਤਾਂ ਪੰਜਾਬ, ਹਰਿਆਣਾ, ਹਿਮਾਚਲ ਦੇ ਮੈਡੀਕਲ ਸਟੋਰਸ ਤੋਂ ਵੀ ਲੈ ਸਕਦੇ ਹੋ। ਉਹ ਵੀ ਜਿਹੜੇ ਸਾਡੇ ਅਥਰਾਈਜ਼ ਮੈਡੀਕਲ ਸਟੋਰ ਹੈ, ਉਹਨਾਂ ਦੀ ਲਿਸਟ ਤੁਹਾਡੇ ਕੋਲੇ ਹੈਗੀ ਆ। ਜਾ ਕੇ ਜਿਹੜਾ ਸਕੈਨਰ ਲੱਗਿਆ ਹੋਇਆ ਉਹਦੇ ਤੇ ਸਕੈਨ ਕਰੋ, ਸਾਰੀਆਂ ਚੀਜ਼ਾਂ ਤੁਹਾਨੂੰ ਉਹਦੇ ਤੇ ਉਪਲਬਧ ਹੋਣਗੀਆਂ, ਹਰ ਐਡਰੈਸ, ਹਰ ਚੀਜ਼ ਤੁਹਾਨੂੰ ਪਤਾ ਲੱਗੇਗੀ। ਸਤਿ ਸ੍ਰੀ ਅਕਾਲ ਜੀ।
ਸੋ ਤੁਸੀਂ, ਮੈਨੂੰ ਉਮੀਦ ਹੈ, ਚੰਗੇ ਢੰਗ ਨਾਲ ਸਾਰੀਆਂ ਚੀਜ਼ਾਂ ਜ਼ਰੂਰ ਸਮਝ ਲਈਆਂ ਨੇ। ਦੇਖੋ, ਸੁਣਨ ਨਾਲ ਹੀ ਸਿਰਫ ਫਾਇਦਾ ਕਦੇ ਨਹੀਂ ਹੁੰਦਾ, ਇਹਨਾਂ ਚੀਜ਼ਾਂ ਨੂੰ ਪ੍ਰੈਕਟੀਕਲੀ ਵੀ ਜ਼ਰੂਰ ਕਰਕੇ ਵੇਖਣਾ ਪੈਂਦਾ ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਫਾਸਟ ਫੂਡ ਜੋ ਹੈ ਬਹੁਤ ਜ਼ਿਆਦਾ ਖਾਣ ਦੀ ਆਦਤ ਪੈ ਗਈ ਹੈ ਸਭ ਨੂੰ ਹੀ। ਸੋ ਅਗਰ ਤੁਸੀਂ ਕਦੇ ਦੇਖੋ ਕਿ ਅਨਹੈਲਦੀ ਫੂਡ ਖਾਇਆ ਵੀ ਜਾਂਦਾ ਹੈ, ਚਾਹੇ ਕਿਤੇ ਅਸੀਂ ਗਏ ਹਾਂ, ਵਿਆਹ ਸ਼ਾਦੀ ਗਏ ਹਾਂ ਤਾਂ ਖਾਇਆ ਗਿਆ, ਤਾਂ ਜ਼ਰੂਰ ਫਾਈਬਰ ਇਨਟੇਕ ਵੀ ਨਾਲ ਨਾਲ ਬਾਡੀ ਵਿੱਚ ਜ਼ਰੂਰ ਰੱਖੋ। ਸਲਾਦ ਜ਼ਿਆਦਾ ਤੋਂ ਜ਼ਿਆਦਾ ਨਾਲ ਜ਼ਰੂਰ ਖਾਓ ਤਾਂ ਕਿ ਜੋ ਚੀਜ਼ਾਂ ਤੁਸੀਂ ਖਾ ਲਈਆਂ ਮੈਦੇ ਵਾਲੀਆਂ, ਫਰਾਈ ਵਾਲੀਆਂ, ਉਹਨਾਂ ਨੂੰ ਸਹੀ ਢੰਗ ਨਾਲ ਤੁਹਾਡੀ ਬਾਡੀ ਜੋ ਹੈ ਹਜ਼ਮ ਕਰ ਸਕੇ। ਤੇ ਖੱਟੇ ਡਕਾਰ, ਐਸੀਡਿਟੀ, ਗੈਸ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਹਨਾਂ ਦੀ ਇਹ ਪ੍ਰੋਬਲਮ ਵੀ ਉਹਨਾਂ ਨੂੰ ਹੋਰ ਜ਼ਿਆਦਾ ਪਰੇਸ਼ਾਨ ਨਾ ਕਰੇ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਆਪਣੇ ਸੁਝਾਅ ਜੋ ਹੈ ਕਮੈਂਟਸ ਦੇ ਜ਼ਰੀਏ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ, ਜਾਂ ਫਿਰ ਮੇਰੀ ਈਮੇਲ ਆਈਡੀ ਹੈ healthadvicewithharjotkaur@gmail.com, ਇਸ ਦੇ ਉੱਪਰ ਤੁਸੀਂ ਈਮੇਲ ਵੀ ਮੈਨੂੰ ਕਰ ਸਕਦੇ ਹੋ। ਤੇ ਹੁਣ ਤੱਕ ਜੇਕਰ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ, ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।